ਹਾਂਜੀ।
ਦੇ ਹੇਠ ਅਸੀਂ ਵੱਖ-ਵੱਖ ਸਕੂਲਾਂ ਦੇ ਵਿੱਚ ਜਾ ਕੇ ਚੈਕਿੰਗ ਕੀਤੀ। ਜਿਹੜੇ ਬੱਚੇ ਅੰਡਰ ਏਜ ਬੁਲਟ ਮੋਟਰਸਾਈਕਲ ਜਾਂ ਮੋਡੀਫਾਈ ਮੋਟਰਸਾਈਕਲ ਜਾਂ ਕੋਈ ਹੋਰ ਵਹੀਕਲ ਦੇ ਉੱਤੇ ਆਉਂਦੇ ਨੇ, ਉਹਨਾਂ ਦੀ ਚੈਕਿੰਗ ਕੀਤੀ ਗਈ। ਦੌਰਾਨੇ ਚੈਕਿੰਗ ਅਸੀਂ ਪਾਇਆ ਕਿ ਕਈ ਬੱਚੇ ਆਪਣੇ ਬੁਲਟ ਮੋਟਰਸਾਈਕਲਾਂ ਦੇ ਉੱਤੇ ਸਕੂਲ ਦੇ ਬਾਹਰ ਪੜਾਕੇ ਮਾਰਦੇ ਫਿਰਦੇ ਸੀ, ਜਿਨ੍ਹਾਂ ਨੇ ਕਿ ਸਲਾਂਸਰ ਮੋਡੀਫਾਈ ਕੀਤੇ ਸੀ ਔਰ ਵਿਦਆਊਟ ਲਾਇਸੈਂਸ ਸੀ। ਨੰਬਰ ਪਲੇਟਾਂ ਵੀ ਉਹਨਾਂ ਦੀਆਂ ਅਕੋਰਡਿੰਗ ਟੂ ਪੈਟਰਨ ਹੈ ਨਹੀਂ ਸੀ। ਜਿਹਦੇ ਮੁਤਾਬਕ ਅਸੀਂ ਇਹਨਾਂ ਬੱਚਿਆਂ ਨੂੰ ਰੋਕ ਕੇ ਇਹਨਾਂ ਨੂੰ ਸਮਝਾਇਆ, ਬਰੀਫ ਕੀਤਾ ਕਿ ਜਦ ਤੱਕ ਤੁਹਾਡੇ 18 ਸਾਲ ਤੋਂ ਥੱਲੇ ਤੁਹਾਡੇ ਲਾਇਸੈਂਸ ਨਹੀਂ ਬਣਦੇ, ਜਦ ਤੱਕ ਤੁਸੀਂ ਅਲਾਉਡ ਨਹੀਂ ਹੈਗੇ ਇਹ ਵਹੀਕਲ ਚਲਾਉਣ ਲਈ। ਔਰ ਮੋਟਰ ਵਹੀਕਲ ਐਕਟ ਦੇ ਅਧੀਨ ਜੋ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਆ, ਸਾਰੇ ਮੋਟਰਸਾਈਕਲਾਂ ਦੇ ਚਲਾਨ ਕੀਤੇ ਗਏ ਨੇ। ਔਰ ਇਹਨਾਂ ਦੇ ਪੇਰੈਂਟਸ ਨਾਲ ਵੀ ਗੱਲ ਕਰਕੇ ਪੇਰੈਂਟਸ ਨੂੰ ਵੀ ਸਮਝਾਇਆ ਗਿਆ ਵੀ ਬੱਚਿਆਂ ਨੂੰ ਜਿਹੜਾ 18 ਸਾਲ ਤੋਂ ਥੱਲੇ ਨੇ, ਉਹਨਾਂ ਨੂੰ ਸਕੂਲ ਵੈਨ ਦੇ ਵਿੱਚ ਜਾਂ ਸਾਈਕਲ ਦੇ ਉੱਤੇ ਜਾਂ ਫਿਰ ਆਪ ਸਕੂਲ ਆ ਕੇ ਉਹਨਾਂ ਨੂੰ ਛੱਡਿਆ ਜਾਵੇ ਅਤੇ ਇਹਨਾਂ ਨੂੰ ਕਿਸੇ ਪ੍ਰਕਾਰ ਦਾ ਜਿਹੜਾ ਕਿ ਹੈਵੀ ਵਹੀਕਲ ਆ, ਉਹ ਚਲਾਉਣ ਨਾ ਦਿੱਤਾ ਜਾਵੇ।